ਦੇਖੋ, ਅਸੀਂ ਆਪਣਾ ਸਟੈਂਡ ਜਿਹੜਾ ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਆ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ੍ਹ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਹਵੇ ਇਸ ਰਸਤੇ ਥਾਣੀ ਰਸਤਾ ਖੋਲ੍ਹ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ, ਸਾਡੇ ਲਈ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਹਾਂ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ, ਇਹ ਮੀਡੀਆ 'ਚ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤੇ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ, ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈ।
ਕੋਈ ਪ੍ਰਸਤਾਵ ਤੁਹਾਡੇ ਕੋਲ ਹਰਿਆਣਾ?
ਜੀ। ਜਿੱਥੋਂ ਤੱਕ ਭੈਣ ਜੀ ਕੰਗਣਾ ਰਣੌਤ ਦਾ ਸਵਾਲ ਆ, ਪਹਿਲਾ ਮੌਕਾ ਨਹੀਂ ਹੈਗਾ ਵੀ ਕਿਸਾਨ ਅੰਦੋਲਨ ਨੂੰ ਜਾਂ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ ਹੋਵੇ। ਪਹਿਲੋਂ ਵੀ ਰੱਜ ਕੇ ਟਾਰਗੇਟ ਕੀਤਾ, ਠੀਕ ਆ, ਵੀ ਉੱਥੇ 100-100 ਰੁਪਏ ਲਈ ਬੀਬੀਆਂ ਆਉਂਦੀਆਂ ਹੈਗੀਆਂ। ਮਾਤਾ ਮਹਿੰਦਰ ਕੌਰ ਨੂੰ ਕਿਹਾ ਸੀਗਾ, ਹੁਣ ਵੀ ਜਿਹੜੇ ਨੇ ਉਹਨਾਂ ਨੂੰ ਬਿਆਨ ਲਿਖ ਕੇ ਨਾਗਪੁਰ ਵੱਲੋਂ ਦਿੱਤਾ ਜਾਂਦਾ ਵਾ, ਬਿਆਨ ਪਿੱਛੋਂ ਲਿਖਿਆ ਹੁੰਦਾ। ਔਰ ਉਹ ਜਿਹੜਾ ਇਸ਼ੂ ਆ, ਉਸ ਇਸ਼ੂ ਨੂੰ ਡਿਵਰਟ ਕਰਨ ਲਈ ਇਹ ਬਿਆਨਬਾਜ਼ੀ ਹੁੰਦੀ ਹੈਗੀ ਆ ਵੀ ਜਿਹੜਾ ਇਸ਼ੂ ਚੱਲ ਰਿਹਾ ਉੱਤੇ ਕੋਈ ਨਾ ਕੋਈ, ਉਹ ਫਿਲਮੀ ਸਟਾਰ ਨੇ, ਮੀਡੀਆ ਤੇ ਕਾਫੀ ਰੌਲਾ ਪੈਂਦਾ ਹੈਗਾ, ਤੋਂ ਮੀਡੀਆ ਦੀ ਸੁਰੱਖਿਆ ਲੈਣ ਵਾਸਤੇ ਸਾਡੇ ਤੇ ਗਾਹੇ ਬਗਾਹੇ ਟੀਕਾ ਟਿੱਪਣੀਆਂ ਕਰਦੇ ਰਹਿੰਦੇ ਨੇ।
ਪਰ ਹੁਣ ਤੇ ਸਰਕਾਰ ਦਾ ਹਿੱਸਾ ਵੀ ਹੈਗੀ।
ਠੀਕ ਹੈ, ਤੁਸੀਂ ਜਿਹੜਾ ਬਿਆਨ ਅੱਜ ਕੰਗਨਾ ਰਣੌਤ ਜੀ ਦੇ ਰਹੇ ਨੇ, ਤੁਸੀਂ ਉਹਦੀ ਪੁਸ਼ਟੀ ਕਰਦੇ ਜੇ ਮੀਡੀਆ ਕਰਦਾ ਪੁਸ਼ਟੀ? ਜੇ ਮੀਡੀਆ ਨੂੰ ਵੀ ਨਹੀਂ ਲੱਗਦਾ ਅਜਿਹਾ ਬਿਆਨ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈਗਾ, ਤਾਂ ਰਾਜਨੀਤਿਕ ਪ੍ਰੇਰਿਤ ਹੈਗਾ ਵੀ ਉਹ ਇਸ ਵੇਲੇ ਭਾਜਪਾ ਦੀ ਐਮਪੀ ਆ। ਔਰ ਸੱਚੀਓ ਭਾਜਪਾ ਕਿਉਂ ਨਾ ਕਰੇ? ਭਾਜਪਾ ਜੇ ਸਾਡੇ ਤੇ ਸ਼ਬਦੀ ਅਟੈਕ ਕਰ ਰਹੀ ਆ, ਭਾਵੇਂ ਅਖਲਾਕੀ ਤੌਰ ਤੇ ਗਲਤ ਆ, ਉਹ ਸਾਨੂੰ ਖਾਲਿਸਤਾਨੀ ਕਹੀ ਜਾਂਦੀ ਆ, ਉਹ ਪਾਕਿਸਤਾਨੀ ਕਹੀ ਜਾਂਦੀ ਆ। ਰਵਨੀਤ ਬਿੱਟੂ ਕਹਿੰਦਾ ਜੀ ਬਾਹਰੋਂ ਫੰਡ ਆਈ ਜਾਂਦਾ ਇਹਨਾਂ ਨੂੰ, ਬੜਾ ਕੁਝ ਬੋਲਦੇ ਨੇ ਇਹ ਜੀ, ਜਿੱਦ ਵਾਸਤੇ ਮਤਲਬ ਜਿਹੜਾ ਬੈਠੇ ਹੋਏ ਨੇ, ਬੋਲਣਗੇ। ਦੇਖੋ, ਉਹਨਾਂ ਦਾ 400 ਵਾਲਾ ਨਾਰਾ ਕਿਸਾਨ ਮਜ਼ਦੂਰ ਦੇ ਅੰਦੋਲਨ ਕਰਕੇ ਰੁਲਿਆ ਹੈਗਾ, ਉਹ 240 ਤੇ ਖੜੇ ਨੇ, ਉਹਨਾਂ ਨੂੰ ਸੱਤੀ ਕਪੜੀ ਅੱਗ ਲੱਗੀ ਹੋਈ। ਹੁਣ ਹਰਿਆਣਾ 'ਚ ਸਾਹਮਣਾ ਕਰਨਾ ਪੈ ਰਿਹਾ, ਹਰਿਆਣੇ 'ਚ ਵੱਡੀ ਪੱਧਰ ਤੇ ਲੋਕਾਂ ਦੀ ਬਗਾਵਤ ਹੈ। ਹੁਣ ਇਹ ਵੀ ਨਹੀਂ ਸਮਝ ਲੱਗਦੀ, ਅਸੀਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਕਿਹਨੇ ਪਾਉਣੀ ਆ। ਹੁਣ ਉਹਨਾਂ ਨੂੰ ਨਹੀਂ ਲੱਗਦਾ ਵੀ ਹਰਿਆਣੇ 'ਚ ਅਸੀਂ ਜਿੱਤ ਰਹੇ ਹਾਂ, ਤਾਂ ਭਾਈ ਉਹਨਾਂ ਦੇ ਐਮਪੀ ਦਾ ਅੱਗ ਬਬੂਲਾ ਹੋਣਾ, ਸਾਡੇ ਤੇ ਗੁੱਸਾ ਕੱਢਣਾ ਵੈਸੇ ਜਾਇਜ਼ ਲੱਗਦਾ ਸਾਨੂੰ ਵੀ ਉਹ ਬੋਲਣਗੇ ਹੀ ਸਾਡੇ ਖਿਲਾਫ।
ਉਹ ਟਰੈਕਟਰ ਵਾਲੀ ਮੰਗ ਤੇ ਮੰਨੀ ਜੀ, ਕਿਉਂਕਿ ਟਰੈਕਟਰ
ਮੈਨੂੰ ਲੱਗਦਾ ਟਰੈਕਟਰ ਟਰਾਲੀ ਵਾਲਾ ਇਸ਼ੂ ਉਵੇਂ ਆ, ਪਹਿਲੋਂ ਜਦੋਂ ਕਹਿਤਾ ਸੀ ਅਸੀਂ ਤੁਹਾਨੂੰ ਵੀ ਸਾਡਾ ਅਣਖ ਦਾ ਸਵਾਲ ਨਹੀਂ ਹੈ ਟਰੈਕਟਰ ਟਰਾਲੀ ਖੜਨਾ। ਟਰੈਕਟਰ ਟਰਾਲੀ ਤੋਂ ਬਗੈਰ ਸੰਭਵ ਹੀ ਨਹੀਂ ਹੈਗਾ ਦਿੱਲੀ ਵਿੱਚ ਅੰਦੋਲਨ। ਵੀ 2 ਫੁੱਟ ਪਾਣੀ ਖੜ ਜੇ, ਸਰਦੀ ਆ ਜੇ, ਮੰਨ ਲਓ ਅਸੀਂ ਜਾ ਉੱਦਾਂ ਖਲੋਨੇ ਆ ਬਈ ਅਗਲੇ ਬੰਨੇ ਕਿਹੜੇ ਬੀਬੇ ਨੇ ਵੀ ਦੋਵਾਂ ਦਿਨਾਂ 'ਚ ਉਹ ਸਾਡਾ ਮੰਗ ਮੰਨ ਲੈਣ ਲੱਗਿਆ, ਕੀ ਪਤਾ ਸਾਲ ਲੱਗਣਾ ਕਿ 6 ਮਹੀਨੇ। ਬਗੈਰ ਟਰੈਕਟਰ ਟਰਾਲੀ ਤੋਂ ਜਾਣਾ ਮਤਲਬ ਇਹ ਅੰਦੋਲਨ ਖਤਮ ਕਰਨਾ।
ਜਵਾਬ ਦੇਤਾ ਪੰਧੇਰ ਸਾਹਿਬ, ਯਾਨੀ ਕਿ ਹਰਿਆਣੇ ਵਾਲੇ ਨੇ ਅੱਜ ਫਿਰ ਜਵਾਬ ਦੇਤਾ ਕਿ ਟਰਾਲੀਆਂ ਨਾਲ ਨਹੀਂ ਜਾਣ ਦੇਣਾ।
ਹਾਂ, ਲਗਭਗ ਉਹਨਾਂ ਦੀ ਪੋਜੀਸ਼ਨ ਇਹੀ ਆ। ਦੇਖੋ, ਪਹਿਲੋਂ ਉਹਨਾਂ ਦੀ ਪੋਜੀਸ਼ਨ ਸੀ, ਪੋਜੀਸ਼ਨ ਇਹੀ ਆ ਉਹਨਾਂ ਦੀ। ਠੀਕ ਆ ਜੀ, ਆਪਣੀ ਪੋਜੀਸ਼ਨ ਉਹ ਆ।
ਹੁਣ 2 ਤਰੀਕ ਨੂੰ ਜਦੋਂ ਇੱਕ ਵਾਰ ਸੁਣਵਾਈ ਫਿਰ ਹੋਣੀ ਹੈ ਜਦੋਂ ਸੁਪਰੀਮ ਕੋਰਟ ਦੇ ਵਿੱਚ, ਤੇ ਕੀ ਕਹਿ ਕੇ ਆਏ ਹੋ ਅਫਸਰਾਂ ਨੂੰ? ਅਫਸਰ ਕੀ ਕਹਿਣ ਜਾ ਰਹੇ ਨੇ ਕਿ ਸੁਪਰੀਮ
ਦੇਖੋ, ਪਹਿਲੀ ਗੱਲ ਤਾਂ ਇਹ ਸਮਝੋ ਵੀ ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ।
ਪਰ ਅੜੀ ਤਾਂ ਤੁਹਾਡੇ ਤੇ ਰਹੀ ਨਾ
ਨਾ ਦੇਖੋ, ਨਾ ਨਾ ਨਾ, ਇਹ ਨਹੀਂ ਹੈ। ਅਸੀਂ ਤਾਂ ਸੁਪਰੀਮ ਕੋਰਟ ਦੀ ਡੇਟ ਤਾਂ ਵੇਟ ਕਰੀਏ ਜੇ ਅਸੀਂ ਸੁਪਰੀਮ ਕੋਰਟ 'ਚ ਗਏ ਹੋਈਏ ਜਾਂ ਸਾਡੀ ਪਾਰਟੀ ਬਣੀ ਹੋਈਏ, ਠੀਕ ਹੈ ਨਾ? ਅਸੀਂ ਤਾਂ ਸਮਝਦੇ ਹਾਂ ਵੀ ਸੁਪਰੀਮ ਕੋਰਟ ਦੇ ਪਹਿਲੇ ਆਰਡਰ ਤੁਸੀਂ ਦੇਖੋ, ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੇ ਹਲਫਨਾਮਾ ਦਾਇਰ ਕੀਤਾ ਹੋਇਆ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋ ਸਕਦੀ। ਉਹਦੇ ਉਹਨਾਂ ਰੀਜਨ ਦੱਸਿਆ, ਹਲਫਨਾਮਾ ਵਾ ਮੋਦੀ ਸਰਕਾਰ ਦਾ। ਫਿਰ ਅਸੀਂ ਕਿਵੇਂ ਕਹਾਂਗੇ ਵੀ ਉੱਥੋਂ ਕੋਈ ਮਸਲਾ ਹੱਲ ਹੋ ਜੂ? ਕੀ ਸਮਝ ਆਈ ਗੱਲ? ਤਾਂ ਨਹੀਂ, ਦੇਖੋ ਤੁਸੀਂ ਇਹ ਦੋ ਗੱਲਾਂ, ਤੁਸੀਂ 100 ਬੰਦੇ ਕੋਲ ਸਰਵੇ ਕਰਾ ਲਓ, 100 ਬੰਦੇ ਕੋਲ ਕਰਾਓ ਵੀ ਕੀ ਭਾਰਤ ਦੀ ਨਿਆਂਪਾਲਿਕਾ ਠੀਕ ਹੈਗੀ ਆ, ਉਹ ਦੱਸ ਦੇਣਗੇ।
ਸੁਪਰੀਮ ਕੋਰਟ ਤੋਂ ਆਸ ਨਹੀਂ ਕਿ
ਸੁਪਰੀਮ ਕੋਰਟ ਦੇ ਸਾਬਕਾ ਜੱਜ ਵੀ ਕਹਿੰਦੇ ਆ ਵੀ ਸਾਡੇ ਤਾਂ ਬਹੁਤ ਡਿਲੇ ਹੁੰਦਾ ਜੀ, ਠੀਕ ਆ, ਜਿੰਨੇ ਸਾਡੇ ਦੇ ਵਰਕ ਹੈਗੇ। ਤਾਂ ਮੈਨੂੰ ਲੱਗਦਾ ਦੇਖੋ, ਜੇ ਅਦਾਲਤਾਂ ਸੁਹਿਰਦ ਹੁੰਦੀਆਂ ਤੇ ਸਾਰੇ ਇਸ਼ੂ ਅੰਦੋਲਨ ਕਰਨ ਦੀ ਲੋੜ ਨਹੀਂ ਸੀ, ਆਪਾਂ ਅਦਾਲਤਾਂ ਚੋਂ ਹੱਲ ਕਰਾ ਲੈਣੇ ਸੀ। ਇਹ ਤੁਸੀਂ ਵੀ ਜਾਣਦੇ ਸੀ ਵੀ ਗੱਲ।
ਦੇਖੋ, ਸਾਡੀ ਇੱਕ ਬੇਨਤੀ ਮੰਨ ਲਓ।